ਚੱਲ, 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 ਅੱਗੇ ਹੈਗੇ ਆ।
ਹੈਂ?
ਹੈਗੇ।
ਹੋ ਗਿਆ ਮੈਨੂੰ ਲੱਗਦਾ।
ਚੱਲ, ਤੁਸੀਂ ਤਾਂ ਹੈਗੇ ਆ ਨਾ।
ਹਾਂ, ਕੋਈ ਗੱਲ ਨਹੀਂ।
ਚਲੋ।
ਪੁੱਤ, ਕਿੰਨਾ ਟਾਈਮ ਹੋ ਗਿਆ ਵਿਆਹ ਨੂੰ?
ਜੀ, 8 ਸਾਲ।
8 ਸਾਲ ਹੋ ਗਏ। ਕੋਈ ਬੱਚਾ? ਕੋਈ ਬੱਚਾ ਨਹੀਂ ਹੈ। ਕਿਹੜਾ ਪਿੰਡ ਦੱਸਿਆ ਸੀ?
ਗਿੱਦੜ ਪਿੰਡੀ।
ਗਿੱਦੜਬਾਹਾ?
ਗਿੱਦੜ ਪਿੰਡੀ। ਆਹ ਦਰਿਆ ਚ।
ਬਾਬਾ ਜੀ, ਗਿੱਦੜ ਪਿੰਡੀ।
ਇਹ ਦਰਿਆ ਆਹ ਦਰਿਆ ਵਾਲੇ ਹੀ ਕੇਸ ਆ ਜੀ ਇਹ।
ਪਿੰਡੀ। ਮੇਰੇ ਕੋਲ ਗਿੱਦੜਬਾਹਾ ਹੈ। ਠੀਕ ਹੈ। ਹਾਂ, ਇੱਕ ਮੈਂ ਸੋਚਿਆ ਮੇਰੇ ਕੋਲ ਗਿੱਦੜਬਾਹਾ ਹੈ। ਤੇ ਗਿੱਦੜ ਪਿੰਡੀ। 8 ਸਾਲ ਹੋ ਗਏ ਸ਼ਾਦੀ ਕੋ। ਠੀਕ ਹੈ। ਜਿਵੇਂ ਇਹਨਾਂ ਦੀ ਗੱਲ ਚੱਲੀ, ਉਵੇਂ ਚਲਾਈਏ।
ਉਵੇਂ ਹੀ, ਉਵੇਂ ਹੀ।
ਹੈਂ? ਚਲੋ
ਜੜ ਤੱਕਰ, ਜੜ ਤੱਕਰ, ਜੜ ਤੱਕਰ ਬਾਬਾ ਜੀ।
ਹੋਣੀ ਗੱਲਾਂ ਖਰੀਆਂ ਦੱਸਦੀ ਓ। ਚੱਲ ਕਮਲਿਆ ਸਾਲ ਪੌਣ ਤੇਰੀ ਚੜ੍ਹਦੀ ਜਾਂਦੀ ਓ। ਚੱਲ ਕਮਲਿਆ ਜੋਗੀ ਪੌਣ ਤੇਰੀ ਚੜ੍ਹਦੀ ਜਾਂਦੀ ਵੇ।
ਮੈਂ ਗਿਆ ਤੇਰੇ ਘਰ ਨੂੰ, ਤੁਹਾਡੇ ਘਰੇ ਗਿਆ। ਹੁਣ ਨੀ ਮੈਨੂੰ ਪਤਾ ਮੈਂ ਤੁਹਾਡੇ ਘਰੇ ਜਾਂਦਾ ਰਿਹਾ, ਕਿਸੇ ਹੋਰ ਦੇ ਜਾਂਦਾ ਰਿਹਾ। ਆਪਾਂ ਪਹਿਲੀ ਗਲੀ ਛੱਡ ਕੇ ਦੂਜੀ ਤੇ ਗਏ। ਬੋਲੋ।
ਪਹਿਲੀ ਗਲੀ।
ਪਹਿਲੀ ਗਲੀ ਛੱਡ ਕੇ ਦੂਜੀ ਤੇ ਗਏ, ਅੱਗੇ ਬਣ ਗਿਆ ਟੀ ਪੁਆਇੰਟ।
ਹਾਂ, ਟੀ ਪੁਆਇੰਟ ਹੀ ਆ ਜੀ। ਸਹੀ ਆ ਜੀ।
ਟੀ ਪੁਆਇੰਟ। दो घर छोड़ के तीसरा घर आपका बता रहे हैं।
ਠੀਕ ਹੈ ਜੀ।
बोलो, सही है?
ਸਹੀ ਹੈ।
ਚਲੋ ਪਾ ਫੇਰਾ ਫਿਰ।
ਮੇਰਾ ਵੱਜਿਆ ਨੌਬਤ ਖਾਨਾ।
ਮਾਤਾ ਰਾਣੀ ਨੂੰ ਮੰਨਦੇ ਹੋ?
ਹਾਂਜੀ।
ਮੈਨੂੰ ਐ ਕਿਉਂ ਦੱਸਿਆ ਵੀ ਤੁਹਾਡੇ ਤਿੰਨ ਕਮਰੇ ਨਵੇਂ, ਇੱਕ ਪੁਰਾਣਾ ਹੈ?
ਹੈਗਾ ਜੀ।
ਐਂ ਹੀ ਹੈ? ਉਹਨੂੰ ਦੂਜੇ ਨੂੰ ਫਿਰ ਨਵਾਂ ਕਰਾ ਲਓ। ਤਿੰਨ ਪੁਰਾਣੇ ਤਾਂ ਹੈਗੇ। ਉਹਦੇ ਬਾਰੇ ਪੈਸੇ ਮੁੱਕ ਗਏ।
ਪੁਰਾਣਾ ਤੇ ਬਾਕੀ ਦੋ ਨਵੇਂ।
ਹਾਂ।
ਹੈਂ?
ਹਾਂਜੀ।
ਉਹਨੂੰ ਨਵਾਂ ਕਰ ਲਓ ਮੈਂ ਕਿਹਾ।
ਕਰ ਲਾਂਗੇ ਜੀ।
ਹਾਂ, ਰਹੀ ਗਿਆ ਮਾਲਕ ਦੀ ਇੱਛਾ ਤੇ ਬਾਬਾ ਕੋਲ ਲਾਂਗੇ।
ਹਾਂਜੀ।
ਹਾਂ, ਸਹੀ ਹੈ ਪੁੱਤ?
ਹਾਂਜੀ।
ਨਿਸ਼ਾਨੀ ਓਕੇ ਹੈ? ਤਿੰਨ ਕਮਰੇ ਨਏ ਆ, ਇੱਕ ਪੁਰਾਣਾ, ਟੋਟਲ ਕਿਤਨੇ ਕਮਰੇ?
ਤਿੰਨ, ਚਾਰ।
ਚਾਰ। ਹਾਂ, ਘਰੇ ਨਹੀਂ ਰਹਿੰਦੀ, ਕੀ ਗੱਲ ਤੂੰ? ਇੱਕ, ਦੋ, ਤਿੰਨ। बेटा, आपने मंदिर की जगह तीन जगह बदल दी।
हाँ जी।
मंदिर की जगह तीन जगह बदल दी। स्टार्टिंग के अंदर कमरे के अंदर दिखाया, फिर दूसरे कमरे में दिखाया, फिर एक नुक्कड़ में बताया।
हाँ जी।
सही है?
हाँ जी।
ਚੱਲ ਮੁੰਡਿਓ, ਪਾਓ ਫੇਰਾ।
ਜੋ ਗੱਲਾਂ ਦੱਸੀਆਂ ਬੇਟਾ ਸਹੀ ਹੈ, ਓਕੇ ਹੈ, ਕੋਈ ਚੱਕਰ ਤਾਂ ਨਹੀਂ, ਕੋਈ ਦੱਸਿਆ ਤਾਂ ਨਹੀਂ ਮੈਨੂੰ, ਕੋਈ ਐਵੇਂ ਨਹੀਂ ਪਹਿਲਾਂ ਬਾਬੇ ਨੇ ਦੱਸਿਆ ਫਿਰ ਬਾਬਾ ਤੈਨੂੰ ਗੱਲਾਂ ਦੱਸਦਾ ਹੋਵੇ। ਬਾਬੇ ਦਰਬਾਰ ਦੇ ਵਿੱਚ ਜੋ ਵੀ ਗੱਲ ਕਰਨੀ ਬਹੁਤ ਸੱਚ ਦੀ ਕਰਨੀ ਹੈ, ਠੀਕ ਹੈ? ਜੇ ਤੁਸੀਂ ਹਾਂ ਕਰਦੇ ਹੋ ਮੇਰੇ ਕੋਈ ਸਟਾਰ ਨਹੀਂ ਲੈਂਦੇ, ਹਾਂ ਨਾ ਕਰਦੇ ਤਾਂ ਨਹੀਂ ਲੈਂਦੇ। ਮੇਰਾ ਕੰਮ ਹੈ ਸੱਚ ਦਾ ਹੋਕਾ ਦੇਣਾ, ਠੀਕ ਹੈ? ਕਈਆਂ ਦੇ ਭਾਂਬੜ ਮੱਚਦੇ ਤਾਂ ਐਂ ਹੀ ਮੱਚਦੇ ਰਹਿਣਗੇ। ਜੇ ਮੈਂ ਪੁੱਛ ਕੱਢਦਾ ਤਾਂ ਆਪਣੇ ਦਮ ਤੇ ਕੱਢਦਾ, ਠੀਕ ਹੈ? ਹਾਂ, ਹੁਣ ਮੈਨੂੰ ਐਂ ਦੱਸ, 60 ਤੋਂ ਲੈ ਕੇ 65, 60 ਤੋਂ ਲੈ ਕੇ 65 ਸਾਲ ਦੇ ਵਿੱਚ ਬੰਦਾ ਖਤਮ ਹੋ ਗਿਆ। ਬੋਲੋ।
ਡੈਡੀ।
ਇਹਦੇ ਨਾਲ ਕੌਣ ਹੈ?
ਡੈਡੀ। ਡੈਡੀ ਸਾਡੇ ਸੀਗੇ, ਇਹਨਾਂ ਦੇ ਸਹੁਰਾ ਸਾਹਿਬ।
ਸਹੁਰੇ ਸਾਹਿਬ ਦੀ ਹੋਈ। ਬੇਟਾ, ਐਵੇਂ ਗੱਲ ਦੱਸੀਏ, ਕੋਈ ਕਤਲ ਦੀ ਕਹਾਣੀ ਬਣ ਗਈ ਹੋਵੇ।
ਬਣੀ ਸੀ। ਏਦਾਂ ਹੀ ਹੋਈ ਆ ਜੀ।
ਬੰਦਾ ਕਤਲ ਕਰਕੇ ਮਾਰਤਾ।
ਉਹ ਤਾਂ ਸਾਡੇ ਦਾਦਾ ਜੀ ਕੋਲੋਂ ਮਰਿਆ ਸੀਗਾ ਬੰਦਾ।
ਹਾਂ, ਉਹ ਪੁੱਛ, ਕਤਲ ਕਰਕੇ ਮਾਰਿਆ ਹੈ?
ਨਹੀਂ, ਕਤਲ ਕਰਕੇ ਤਾਂ ਕੋਈ ਨਹੀਂ ਮਾਰਿਆ।
ਬੰਦਾ ਨਾਲੇ ਕਹਿੰਦਾ ਦਾਦੇ ਨੇ ਮਾਰਿਆ।
ਉਹ ਤਾਂ ਦਾਦਾ ਜੀ ਨੇ ਮਾਰਿਆ ਸੀ।
ਆਹੋ, ਤੇ ਉਹ ਫਿਰ ਆਤਮਾ ਤਾਂ ਭਟਕਦੀ ਐ, ਭਟਕਦੀ ਐ, ਆਤਮਾ ਤਾਂ ਭਟਕਦੀ ਐ।
ਉਹ ਕਤਲ ਹੀ ਹੋ ਗਿਆ, ਹੋਰ ਕੀ ਹੋ ਗਿਆ?
ਨਹੀਂ, ਨਹੀਂ, ਦਾਦੇ ਨੂੰ ਕਤਲ ਨਹੀਂ, ਦਾਦੇ, ਹਾਂ, ਕਤਲ ਕੀਤਾ ਉਹਦਾ।
ਵੀ ਬੰਦਾ ਕਤਲ ਕਰਕੇ ਮਾਰ ਦਿੱਤਾ ਹੈ, ਕੌਣ ਹੈ?
ਉਹ ਸਾਡੇ ਦਾਦਾ ਜੀ ਨੇ ਮਾਰਿਆ ਸੀ।
ਤੁਹਾਡੇ ਦਾਦਾ ਜੀ ਨੇ ਕਤਲ ਕੀਤਾ ਹੋਇਆ ਹੈ।
ਹਾਂਜੀ।
ਇੱਥੇ ਰੱਖ ਮੁੰਡਿਆ ਬੇਟਾ।
ਹਾਂਜੀ।
ਹਾਂ, ਵੀ ਇੱਥੇ ਹੋ ਜਾ ਥੋੜਾ ਜਿਹਾ। ਇਹ ਤੂੰ ਇੱਥੇ ਆ ਜਾ, ਇਹ ਇੱਥੇ ਆ ਜਾ। ਵੀ ਬੰਦਾ ਕਤਲ ਕਰਕੇ ਮਾਰ ਦਿੱਤਾ। ਜਿਵੇਂ ਗੁੜੀਆ ਦੱਸਦੀ ਵੀ ਸਾਡੇ ਦਾਦਾ ਜੀ ਨੇ ਮਾਰਿਆ ਸੀਗਾ।
ਦਾਦਾ ਜੀ ਕੋਈ ਮਰੇ, ਟਰੈਕਟਰ ਥੱਲੇ ਆ ਕੇ ਵੀ ਸਾਡੇ ਮਰੇ।
ਉਹ ਤਾਂ ਮੈਂ ਤੈਨੂੰ ਬਾਅਦ ਚ ਦੱਸੂੰਗਾ ਨਾ, ਪਹਿਲਾਂ ਮੇਰੀ ਗੱਲ ਦਾ ਹਾਂ ਦਾ ਜਵਾਬ ਦਿਓ।
ਹਾਂ।
ਵੀ ਜਿੰਨਾ ਮੈਂ ਪੁੱਛਦਾ ਓਨੇ ਦਾ ਜਵਾਬ ਦਿਓ। ਜੋ ਤੁਹਾਨੂੰ ਸਮਝ ਨਾ ਆਵੇ, ਮੈਥੋਂ ਪੁੱਛੋ। ਮੈਂ ਤੇ ਦੱਸਣ ਵਾਸਤੇ ਹੀ ਆਇਆ, ਠੀਕ ਹੈ? ਤੁਹਾਡਾ ਰੋਗ ਦੀ ਜੜ ਫੜਨ ਵਾਸਤੇ ਆਇਆ ਵੀ 8 ਸਾਲ ਹੋ ਗਏ शादी को, औलाद क्यों नहीं है? मैं इसी चीज का आपको पता देने आया हूँ। ਬਾਬਾ ਨੂੰ ਕਹਿ ਕੇ ਤੁਹਾਡੀ ਝੋਲੀ ਭਰਵਾਉਣ ਆਇਆ ਐਨੀ ਦੂਰੋਂ, ਠੀਕ ਹੈ? ਇਹ ਤੁਹਾਡੇ ਦਾਦਾ ਜੀ ਤੋਂ ਕਤਲ ਹੋਇਆ ਹੈ, ਇੱਕ ਤੁਹਾਡੇ ਕੋਲੋਂ ਕਤਲ ਹੋਇਆ ਹੈ।
ਹਾਂ, ਠੀਕ ਹੈ।
ਬੋਲੋ।
ਸਹੀ ਹੈ।
ਇੱਕ ਤੁਹਾਡੇ ਕੋਲੋਂ ਕਤਲ ਹੋਇਆ ਹੈ।
ਟਰੈਕਟਰ ਥੱਲੇ।
ਔਰ ਲਾਸਟ ਗੱਲ ਮੈਨੂੰ ਇਹ ਦੱਸ ਦੇ ਪੁੱਤ, ਹੁਣ ਤੇਰੇ ਕਿੰਨੀ ਗੱਲ ਹੈ, ਫਿਰ ਆਪਾਂ ਮਾਲਕ ਤੋਂ ਭਲਾ ਕਰਾਉਣੇ ਆ। ਮੈਨੂੰ ਐ ਦੱਸ, ਜ਼ਹਿਰ ਖਾ ਕੇ ਜਨਾਨੀ ਕੌਣ ਖਤਮ ਹੋਈ ਹੈ?
ਹੋਈ ਹੈ, ਹੋਈ।
ਉਹ ਤਾਂ ਗਲੀ 'ਚ ਸੀ ਸਾਡੀ।
ਹੈਂ?
ਗਲੀ 'ਚ ਹੋਈ ਸੀ।
ਗਲੀ 'ਚ ਹੋਈ ਸੀ।
ਇਹਦੇ ਨਾਲ ਫਿਰਦੀ ਹੈ ਫਿਰ।
ਅੱਛਾ, ਉਹ ਹੋਈ।
ਲਾਗੇ ਹੀ ਆ ਘਰ ਆਪਣਾ।
ਜ਼ਹਿਰ ਖਾ ਕੇ।
ਹਾਂਜੀ।
ਉਹ, ਹਾਂ, ਉਹ ਚੀਜ਼ ਦੀ ਕਹਾਣੀ ਹੈ, ਜ਼ਹਿਰ ਤਰ੍ਹਾਂ ਜ਼ਹਿਰ ਬਣਦਾ, ਬੱਚੇ ਦੀ ਕਹਾਣੀ ਖਤਮ ਹੋ ਜਾਂਦੀ ਹੈ।
ਪੁੱਤ ਦੋ ਵਾਰੀ ਰੰਗ ਬਣ ਕੇ ਢਹਿ ਗਿਆ।
ਹਾਂ।
ਸਮਝਾਈ? ਦੋ ਵਾਰੀ ਰੰਗ ਬਣ ਕੇ ਵੀ ਮਤਲਬ ਦਿਨ ਬਣ ਗਏ ਸੀ ਤੇ ਰੰਗ ਬਣ ਕੇ ਢਹਿ ਗਿਆ।
ਬੰਦ ਕਰ ਟੋਪੀ।
ਕੋਈ ਜ਼ਹਿਰ ਦੀ ਕਹਾਣੀ, ਜ਼ਹਿਰ ਤਰ੍ਹਾਂ ਜ਼ਹਿਰ ਬਣਦਾ, ਬੱਚਾ ਖਤਮ ਹੋ ਜਾਂਦਾ ਹੈ। ਇਹ ਤੇ ਦੋ ਚੀਜ਼ਾਂ ਦੀ ਕਹਾਣੀ ਦਿਖਾ ਰਹੇ ਹੈ ਤੁਹਾਡੇ ਘਰ ਦੇ ਵਿੱਚ, ਜਿਸ ਕਾਰਨ ਕਰਕੇ ਔਲਾਦ ਨਹੀਂ ਹੋ ਰਹੀ। ਬੋਲੋ ਹੁਣ ਕੀ ਕਰਨਾ ਹੈ?
ਹੁਣ ਫਿਰ ਨਾ ਤੁਸੀਂ ਕਿਰਪਾ ਕਰੋ।
ਹੱਲ ਕਰਨਾ ਹੈ? ਅੱਛਾ ਜਿਹਾ ਫਿਰ ਕੁੜੀਏ, ਕਿ ਹੋਰ ਕੁਝ ਪੁੱਛਣਾ ਹੈ?
ਨਹੀਂ ਜੀ, ਬਸ
ਨਹੀਂ ਨਹੀਂ, ਮਾੜਾ
ਬਸ
ਬਸ ਬਸ।
ਮਾੜਾ ਜਿਹਾ ਹੋਰ ਵੀ ਪੁੱਛੋ।
ਚਲਦੇ ਆਪਾਂ ਫਿਰ।
ਉਹ ਕੱਲ ਤੇ ਮਸਾਣੀ ਤੇਰੇ ਸੰਗ ਖੇਡਦੀ ਆਉਂਦੀ ਆ ਸ਼ਾਮ ਕੋਲ ਮੁੱਛਾਂ ਵੇਖੀ ਘੋੜਦੀ। ਤੈਨੂੰ ਵੇਖ ਕੇ ਕਈਆਂ ਦੇ ਕੀੜੀ ਲੜਦੀ ਆ, ਵੇਖ ਕਈਆਂ ਦੇ ਕੀੜੀ ਲੜਦੀ ਆ। ਓਏ ਗੁੱਡੀ ਪੀਰ ਦੇ ਚੜਾਇਆ, ਪੀਰ ਦੇ ਚੜਾਇਆ, ਚੜ੍ਹਦੀ ਆ। ਓਏ ਗੁੱਡੀ ਜੋਗੀ ਦੇ ਚੜਾਇਆ, ਚੜ੍ਹਦੀ ਦੇ ਤਬ ਦੇ ਰਾਂ ਦੀਆਂ ਦਾ ਮਾਲਕਾ ਦੇ ਸਭ ਨੂੰ। ਆ ਚੁੱਪ ਚੁੱਪ ਠੰਡ ਨਾ ਪੈਂਦੀ ਇਹ ਗੱਲ
ਇੱਕ ਫਲ ਆਪ ਖਾਣਾ ਹੈ, ਇੱਕ ਫਲ ਗਊ ਨੂੰ ਖਵਾਉਣਾ ਹੈ, ਠੀਕ ਹੈ? ਕੋਈ ਸਮਾਨ ਲਿਖ ਕੇ ਦਊਂਗਾ, ਉਸ ਤਰੀਕੇ ਨਾਲ ਉਹ ਕੰਮ ਕਰ ਲਿਆ ਜੋ, ਠੀਕ ਹੈ? ਜੈ ਜੈਕਾਰ ਤੋਂ ਬੇੜੇ ਪਾਰ ਹੈ। ਦਾਤਾ ਸਰਕਾਰ ਮੇਰਾ ਤੈਨੂੰ ਦੇਵੇ ਪੁੱਤ ਦੀ ਦਾਤ। ਬੋਲ ਕੀ ਖੁਸ਼ੀ ਕਰੇਗਾ? ਹੈ ਨਹੀਂ ਕਹਿੰਦਾ ਕੁੰਦਾ ਨਹੀਂ ਮੈਂ, ਜੋ ਵੀ ਹੁੰਦਾ ਤੂੰ ਦੱਸ ਦੇ।
ਅਗਰ ਬਾਬਾ ਸੋਨਾ ਸੋਨਾ ਹੀ ਦੇ ਦੇ ਵੀ ਸੋਨਾ ਹੀ ਲੈ ਲਾ।
ਆਪ ਹੀ ਕਹਿ ਦਿਆ ਕਰ ਤੂੰ। ਐ ਸਰਦਾ ਨੂੰ ਤੂੰ ਦੱਸ ਦੇ ਮਖਾਣੇ ਬਣ ਜਾਏਗਾ।
ਬਾਬਾ ਜੀ ਸੋਨਾ ਦੇ ਦਾਂਗੇ, ਸੋਨਾ ਦੇ ਦਾਂਗੇ।
ਹੈ
ਸੋਨਾ ਦੇ ਦੋ, ਸੋਨਾ ਲੈ ਲਓ।
ਹੈ ਸੋਨੇ ਚੀਜ਼ ਪਾ ਦੋ, ਕੀ ਪਾ ਦੋਗੇ?
ਸੋਨੇ ਦੀ ਚੀਜ਼ ਪਾ ਦਾਂਗੇ, ਕੜਾ ਪਾ ਦਾਂਗੇ।
ਲੈ।
ਕੜਾ ਤਾਂ ਬਾਹਲਾ ਮਹਿੰਗਾ ਹੋਊ।
ਤੇ ਕੋਈ ਚੱਕਰ ਨਹੀਂ ਬਾਬਾ।
ਕੋਈ ਗੱਲ ਨਹੀਂ ਬਾਬਾ ਜੀ, ਕੋਈ ਗੱਲ ਨਹੀਂ,
ਹੈ ਇੰਨਾ ਕੁ ਪਾ ਦੇਂਗੇ ਜਿੰਨਾ ਕਾ ਮੇਰੇ ਹੱਥ 'ਚ ਪੈਂਦਾ ਹੈ।
ਹਾਂ,
ਡੇਢ ਕੁ ਤੋਲੇ ਦਾ ਹੀ ਹੈ।
ਕੋਈ ਗੱਲ ਨਹੀਂ।
ਕੋਈ ਗੱਲ ਨਹੀਂ ਬਾਬਾ ਜੀ, ਭਾਵੇਂ 2 ਤੋਲਿਆਂ ਦਾ ਪਾ ਦਾਂਗੇ।
ਹੈਂ ਦੋ ਦਾ
ਉਹਦੀ ਕਈ ਹੋ ਗਈ
ਹਾਂ,
ਲੈ ਕਮਲੇ, ਫਿਰ ਥੋੜਾ ਹੀ ਹੋਊਗਾ।
ਹੈਗੀ ਆ, 6 ਕਿੱਲੇ ਹੈਗੀ ਆ, ਹੈਗੀ ਆ 6 ਕਿੱਲੇ ਤੇ ਵਧੀਆ ਹੀ ਲੱਗਦਾ।
ਚੱਲ ਠੀਕ ਆ।
ਉਹ ਵੀ ਯਾਰ
ਹਾਂ,
ਜੇ ਮਾਲਕ ਨੇ ਜੋੜੇ ਦੀ ਦਾਤ ਬਖਸ਼ੀ ਤੇ ਕੜਾ ਪਵਾਉਂਗਾ।
ਚੁੱਪ ਕਰ ਜਾ।
ਜੇ ਮਾਲਕ ਨੇ ਇੱਕੋ ਪੁੱਤ ਦਿੱਤਾ, ਤੂੰ ਤੇਰੇ ਰਾਜੀ ਰਹੀਂ ਤੇ ਮੈਂ ਮੇਰੇ ਰਾਜੀ ਰਹੂੰਗਾ। ਠੀਕ ਹੈ?
ਨਹੀਂ ਬਾਬਾ ਜੀ, ਸਾਹਿਬ।
ਜੋੜਾ ਹੋਊਗਾ, ਜੋੜਾ, 2 ਇਨ 1। ਤੇ ਤੋਲੇ ਦਾ, 2 ਤੋਲਿਆਂ ਦਾ ਕੜਾ ਤਿਆਰ ਰੱਖੀਂ। ਜੇ ਮਾਲਕ ਨੇ ਇੱਕੋ ਪੁੱਤ ਦੀ ਦਾਤ ਬਖਸ਼ੀ, ਤੂੰ ਤੇਰੇ ਪਿੰਡ ਗਿੱਦੜਬਾਹਾ ਖੁਸ਼ ਰਹੀਂ, ਮੈਂ ਮੇਰੇ ਪਿੰਡ ਚਾਰ ਚੱਕ ਖੁਸ਼ ਰਹੂੰਗਾ। ਠੀਕ ਹੈ? ਇੱਥੇ ਬਾਬੇ ਜੋ ਕਰਕੇ ਆਣਾ ਕਰਦੇ, ਮੈਨੂੰ ਉਹਦੇ ਨਾਲ ਕੋਈ ਵੀ ਲਾਗਾ ਦਾਗਾ ਨਹੀਂ ਹੈ। ਜੈ ਜੈਕਾਰ ਤੇ ਬੇੜੇ। ਇੱਕ ਸੌਦਾ ਨੇਟ ਲੈ ਲੈ ਆਪ ਤੋਂ ਬਾਹਰ ਕੇ ਚਿਰਾਗਾਂ ਨੂੰ ਵਿੱਚ ਰੱਖ ਦੇ। ਬਾਬਾ ਤੇਰੇ ਸੱਚੇ ਦਰਬਾਰ ਦੀ ਸਦਾ ਹੀ ਜੈ ਹੋਵੇ। ਹਾਂ, ਹੋਰ ਕਿਹੜੀ ਕੁੜੀ ਸੀ?
ਆਵੇ, ਆਵੇ, ਆ ਗਈ ਜੀ।